ਲੰਚ ਦੀ ਵੀ ਦੱਸਦਾ।
ਹੂੰ
ਲੰਚ ਦੇ ਵਿੱਚ ਕੀ ਕਰੋ, ਤੁਸੀਂ ਰੋਟੀ ਵੀ ਖਾ ਸਕਦੇ ਹੋ, ਅਦਰਵਾਈਜ਼ ਤੁਸੀਂ ਰਾਈਸ ਖਾ ਸਕਦੇ ਹੋ ਜਾਂ ਤੁਸੀਂ ਪੋਹਾ ਖਾ ਸਕਦੇ ਹੋ। ਉਹ ਸੋਰਸ ਆਫ ਕਾਰਬਸ ਨੇ, ਉਹ ਲੈ ਲਓ।
ਠੀਕ ਹੈ।
ਉਹਨਾਂ ਵਿੱਚ ਚਿੱਕ ਪੀਸ ਪਾ ਲਓ, ਚਿੱਟੇ ਚਣੇ ਪਾ ਲਓ। ਚਿੱਟੇ ਚਣੇ ਤੋਂ ਤੁਹਾਨੂੰ ਪ੍ਰੋਟੀਨ ਆ ਜਾਣਾ, ਕਾਰਬਸ ਤੁਹਾਨੂੰ ਰੋਟੀ ਜਾਂ ਉਹ ਤੋਂ ਆ ਜਾਣਾ।
ਹੂੰ ਕਰਮਨ, ਇੱਕ ਅ, ਤੁਸੀਂ ਪੋਹੇ ਦੀ ਗੱਲ ਕੀਤੀ, ਮੈਨੂੰ ਇੱਕ ਕੁਐਸਚਨ ਆਇਆ ਕਿ ਪੋਹਾ ਚੌਲਾਂ ਦੀ ਵੀ ਫਾਰਮ ਆ, ਹੈ ਨਾ?
ਹਾਂਜੀ, ਹਾਂਜੀ।
ਤੇ ਫਿਰ ਚੌਲਾਂ ਨੂੰ ਬਹੁਤਾ ਹੈਲਦੀ ਨਹੀਂ ਮੰਨਿਆ ਜਾਂਦਾ।
ਨਹੀਂ, ਇਹ ਮਤਲਬ ਗੱਲ ਮੈਂ ਦੱਸ ਦਿੰਦਾ, ਇਹ ਗੱਲ ਮੁੱਕਦੀ ਆ ਤੁਹਾਡੇ ਕਾਰਬੋਹਾਈਡਰੇਟਸ ਤੇ।
ਅੱਛਾ।
ਮਾੜਾ ਤਾਂ ਬਾਈ ਜੀ ਮਿੱਠਾ ਵੀ ਹੈ ਨਹੀਂ, ਚੌਲ ਤਾਂ ਇੱਕ ਪਾਸੇ ਰਹਿ ਗਏ। ਹੁਣ ਇਹ ਚੀਜ਼ ਮਾੜੀ ਕਿੱਥੇ ਹੋਣੀ ਆ? ਤੁਸੀਂ ਚੌਲ ਖਾ ਲਏ ਬਹੁਤ ਜ਼ਿਆਦਾ, ਮੰਨ ਲਓ ਤੁਸੀਂ ਦੋ ਤਿੰਨ ਸੌ ਗ੍ਰਾਮ ਚੌਲ ਹੀ ਖਾ ਲਏ, ਨਾਲ ਤੁਹਾਡੇ ਦਾਲ ਸਬਜ਼ੀ ਥੋੜੀ ਆ, ਉਹ ਚੌਲਾਂ ਨੂੰ ਵੀ ਤੜਕਾ ਲੱਗਿਆ ਹੋਇਆ, ਉਹ ਚੌਲ ਮਾੜੀ ਮਾੜੇ ਨੇ। ਚੌਲਾਂ ਨੂੰ ਵਧੀਆ ਕਿਵੇਂ ਬਣਾਉਣਾ? ਤੁਸੀਂ ਹਲਕਾ ਜਿਹਾ ਸਟੀਮ ਕਰ ਲਓ, ਜੀਰੇ ਦਾ ਉਹਨੂੰ ਜੀਰਾ ਪਾ ਕੇ ਉਹਦੇ ਓਲੀਵਾ ਦੇਸੀ ਘਿਓ ਪਾ ਕੇ ਉਹਨੂੰ ਤੜਕਾ ਲਾ ਲਓ। ਨਾਲ ਤੁਸੀਂ ਚਣੇ ਵੱਧ ਖਾ ਲਓ, ਰਾਜਮਾ ਵੱਧ ਖਾਓ, ਦਹੀਂ ਵੱਧ ਖਾਓ, ਨਾਲ ਸੈਲਡ ਲਵੋ। ਉਹੀ ਚੌਲਾਂ ਨੇ ਤੁਹਾਡੇ ਅੰਦਰ ਜਾਨ ਪਾ ਦੇਣੀ ਆ, ਉਹ ਨਹੀਂ ਤੁਹਾਡਾ weight loss ਕਰ ਦੇਣਾ, ਉਹ ਨਹੀਂ ਤੁਹਾਡੀ ਬਾਡੀ ਦਾ ਸਿਸਟਮ ਐਨ ਵਧੀਆ ਰਹੂਗਾ। ਮਤਲਬ ਤੁਸੀਂ ਕਿਹੜੀ ਚੀਜ਼ ਕਿਵੇਂ ਯੂਜ਼ ਕਰਦੇ ਹੋ ਉਹ ਮੈਟਰ ਕਰਦਾ, ਨਾ ਕਿ ਮੈਟਰ ਕਰਦਾ ਵੀ ਇਹ ਫੂਡ ਹੈ ਮਾੜਾ। ਸੋ ਫੂਡ ਕੋਈ ਮਾੜਾ ਨਹੀਂ ਹੁੰਦਾ, ਖਾਣ ਦਾ ਟਾਈਮ ਹੁੰਦਾ, ਬਣਾਉਣ ਦਾ ਤਰੀਕਾ ਹੁੰਦਾ। ਲੰਚ ਦੀ ਵੀ ਦੱਸਦਾ।
ਹੂੰ
ਲੰਚ ਦੇ ਵਿੱਚ ਕੀ ਕਰੋ, ਤੁਸੀਂ ਰੋਟੀ ਵੀ ਖਾ ਸਕਦੇ ਹੋ, ਅਦਰਵਾਈਜ਼ ਤੁਸੀਂ ਰਾਈਸ ਖਾ ਸਕਦੇ ਹੋ ਜਾਂ ਤੁਸੀਂ ਪੋਹਾ ਖਾ ਸਕਦੇ ਹੋ। ਉਹ ਸੋਰਸ ਆਫ ਕਾਰਬਸ ਨੇ, ਉਹ ਲੈ ਲਓ।
ਠੀਕ ਹੈ।
ਉਹਨਾਂ ਵਿੱਚ ਚਿੱਕ ਪੀਸ ਪਾ ਲਓ, ਚਿੱਟੇ ਚਣੇ ਪਾ ਲਓ। ਚਿੱਟੇ ਚਣੇ ਤੋਂ ਤੁਹਾਨੂੰ ਪ੍ਰੋਟੀਨ ਆ ਜਾਣਾ, ਕਾਰਬਸ ਤੁਹਾਨੂੰ ਰੋਟੀ ਜਾਂ ਉਹ ਤੋਂ ਆ ਜਾਣਾ।
ਹੂੰ ਕਰਮਨ, ਇੱਕ ਅ, ਤੁਸੀਂ ਪੋਹੇ ਦੀ ਗੱਲ ਕੀਤੀ, ਮੈਨੂੰ ਇੱਕ ਕੁਐਸਚਨ ਆਇਆ ਕਿ ਪੋਹਾ ਚੌਲਾਂ ਦੀ ਵੀ ਫਾਰਮ ਆ, ਹੈ ਨਾ?
ਹਾਂਜੀ, ਹਾਂਜੀ।
ਤੇ ਫਿਰ ਚੌਲਾਂ ਨੂੰ ਬਹੁਤਾ ਹੈਲਦੀ ਨਹੀਂ ਮੰਨਿਆ ਜਾਂਦਾ।
ਨਹੀਂ, ਇਹ ਮਤਲਬ ਗੱਲ ਮੈਂ ਦੱਸ ਦਿੰਦਾ, ਇਹ ਗੱਲ ਮੁੱਕਦੀ ਆ ਤੁਹਾਡੇ ਕਾਰਬੋਹਾਈਡਰੇਟਸ ਤੇ।
ਅੱਛਾ।
ਮਾੜਾ ਤਾਂ ਬਾਈ ਜੀ ਮਿੱਠਾ ਵੀ ਹੈ ਨਹੀਂ, ਚੌਲ ਤਾਂ ਇੱਕ ਪਾਸੇ ਰਹਿ ਗਏ। ਹੁਣ ਇਹ ਚੀਜ਼ ਮਾੜੀ ਕਿੱਥੇ ਹੋਣੀ ਆ? ਤੁਸੀਂ ਚੌਲ ਖਾ ਲਏ ਬਹੁਤ ਜ਼ਿਆਦਾ, ਮੰਨ ਲਓ ਤੁਸੀਂ ਦੋ ਤਿੰਨ ਸੌ ਗ੍ਰਾਮ ਚੌਲ ਹੀ ਖਾ ਲਏ, ਨਾਲ ਤੁਹਾਡੇ ਦਾਲ ਸਬਜ਼ੀ ਥੋੜੀ ਆ, ਉਹ ਚੌਲਾਂ ਨੂੰ ਵੀ ਤੜਕਾ ਲੱਗਿਆ ਹੋਇਆ, ਉਹ ਚੌਲ ਮਾੜੀ ਮਾੜੇ ਨੇ। ਚੌਲਾਂ ਨੂੰ ਵਧੀਆ ਕਿਵੇਂ ਬਣਾਉਣਾ? ਤੁਸੀਂ ਹਲਕਾ ਜਿਹਾ ਸਟੀਮ ਕਰ ਲਓ, ਜੀਰੇ ਦਾ ਉਹਨੂੰ ਜੀਰਾ ਪਾ ਕੇ ਉਹਦੇ ਓਲੀਵਾ ਦੇਸੀ ਘਿਓ ਪਾ ਕੇ ਉਹਨੂੰ ਤੜਕਾ ਲਾ ਲਓ। ਨਾਲ ਤੁਸੀਂ ਚਣੇ ਵੱਧ ਖਾ ਲਓ, ਰਾਜਮਾ ਵੱਧ ਖਾਓ, ਦਹੀਂ ਵੱਧ ਖਾਓ, ਨਾਲ ਸੈਲਡ ਲਵੋ। ਉਹੀ ਚੌਲਾਂ ਨੇ ਤੁਹਾਡੇ ਅੰਦਰ ਜਾਨ ਪਾ ਦੇਣੀ ਆ, ਉਹ ਨਹੀਂ ਤੁਹਾਡਾ weight loss ਕਰ ਦੇਣਾ, ਉਹ ਨਹੀਂ ਤੁਹਾਡੀ ਬਾਡੀ ਦਾ ਸਿਸਟਮ ਐਨ ਵਧੀਆ ਰਹੂਗਾ। ਮਤਲਬ ਤੁਸੀਂ ਕਿਹੜੀ ਚੀਜ਼ ਕਿਵੇਂ ਯੂਜ਼ ਕਰਦੇ ਹੋ ਉਹ ਮੈਟਰ ਕਰਦਾ, ਨਾ ਕਿ ਮੈਟਰ ਕਰਦਾ ਵੀ ਇਹ ਫੂਡ ਹੈ ਮਾੜਾ। ਸੋ ਫੂਡ ਕੋਈ ਮਾੜਾ ਨਹੀਂ ਹੁੰਦਾ, ਖਾਣ ਦਾ ਟਾਈਮ ਹੁੰਦਾ, ਬਣਾਉਣ ਦਾ ਤਰੀਕਾ ਹੁੰਦਾ। ਲੰਚ ਦੀ ਵੀ ਦੱਸਦਾ।
ਹੂੰ
ਲੰਚ ਦੇ ਵਿੱਚ ਕੀ ਕਰੋ, ਤੁਸੀਂ ਰੋਟੀ ਵੀ ਖਾ ਸਕਦੇ ਹੋ, ਅਦਰਵਾਈਜ਼ ਤੁਸੀਂ ਰਾਈਸ ਖਾ ਸਕਦੇ ਹੋ ਜਾਂ ਤੁਸੀਂ ਪੋਹਾ ਖਾ ਸਕਦੇ ਹੋ। ਉਹ ਸੋਰਸ ਆਫ ਕਾਰਬਸ ਨੇ, ਉਹ ਲੈ ਲਓ।
ਠੀਕ ਹੈ।
ਉਹਨਾਂ ਵਿੱਚ ਚਿੱਕ ਪੀਸ ਪਾ ਲਓ, ਚਿੱਟੇ ਚਣੇ ਪਾ ਲਓ। ਚਿੱਟੇ ਚਣੇ ਤੋਂ ਤੁਹਾਨੂੰ ਪ੍ਰੋਟੀਨ ਆ ਜਾਣਾ, ਕਾਰਬਸ ਤੁਹਾਨੂੰ ਰੋਟੀ ਜਾਂ ਉਹ ਤੋਂ ਆ ਜਾਣਾ।
ਹੂੰ ਕਰਮਨ, ਇੱਕ ਅ, ਤੁਸੀਂ ਪੋਹੇ ਦੀ ਗੱਲ ਕੀਤੀ, ਮੈਨੂੰ ਇੱਕ ਕੁਐਸਚਨ ਆਇਆ ਕਿ ਪੋਹਾ ਚੌਲਾਂ ਦੀ ਵੀ ਫਾਰਮ ਆ, ਹੈ ਨਾ?
ਹਾਂਜੀ, ਹਾਂਜੀ।
ਤੇ ਫਿਰ ਚੌਲਾਂ ਨੂੰ ਬਹੁਤਾ ਹੈਲਦੀ ਨਹੀਂ ਮੰਨਿਆ ਜਾਂਦਾ।
ਨਹੀਂ, ਇਹ ਮਤਲਬ ਗੱਲ ਮੈਂ ਦੱਸ ਦਿੰਦਾ, ਇਹ ਗੱਲ ਮੁੱਕਦੀ ਆ ਤੁਹਾਡੇ ਕਾਰਬੋਹਾਈਡਰੇਟਸ ਤੇ।
ਅੱਛਾ।
ਮਾੜਾ ਤਾਂ ਬਾਈ ਜੀ ਮਿੱਠਾ ਵੀ ਹੈ ਨਹੀਂ, ਚੌਲ ਤਾਂ ਇੱਕ ਪਾਸੇ ਰਹਿ ਗਏ। ਹੁਣ ਇਹ ਚੀਜ਼ ਮਾੜੀ ਕਿੱਥੇ ਹੋਣੀ ਆ? ਤੁਸੀਂ ਚੌਲ ਖਾ ਲਏ ਬਹੁਤ ਜ਼ਿਆਦਾ, ਮੰਨ ਲਓ ਤੁਸੀਂ ਦੋ ਤਿੰਨ ਸੌ ਗ੍ਰਾਮ ਚੌਲ ਹੀ ਖਾ ਲਏ, ਨਾਲ ਤੁਹਾਡੇ ਦਾਲ ਸਬਜ਼ੀ ਥੋੜੀ ਆ, ਉਹ ਚੌਲਾਂ ਨੂੰ ਵੀ ਤੜਕਾ ਲੱਗਿਆ ਹੋਇਆ, ਉਹ ਚੌਲ ਮਾੜੀ ਮਾੜੇ ਨੇ।
ਚੌਲਾਂ ਨੂੰ ਵਧੀਆ ਕਿਵੇਂ ਬਣਾਉਣਾ? ਤੁਸੀਂ ਹਲਕਾ ਜਿਹਾ ਸਟੀਮ ਕਰ ਲਓ, ਜੀਰੇ ਦਾ ਉਹਨੂੰ ਜੀਰਾ ਪਾ ਕੇ ਉਹਦੇ ਓਲੀਵਾ ਦੇਸੀ ਘਿਓ ਪਾ ਕੇ ਉਹਨੂੰ ਤੜਕਾ ਲਾ ਲਓ। ਨਾਲ ਤੁਸੀਂ ਚਣੇ ਵੱਧ ਖਾ ਲਓ, ਰਾਜਮਾ ਵੱਧ ਖਾਓ, ਦਹੀਂ ਵੱਧ ਖਾਓ, ਨਾਲ ਸੈਲਡ ਲਵੋ। ਉਹੀ ਚੌਲਾਂ ਨੇ ਤੁਹਾਡੇ ਅੰਦਰ ਜਾਨ ਪਾ ਦੇਣੀ ਹੈ, ਉਹ ਨਹੀਂ ਤੁਹਾਡਾ weight loss ਕਰ ਦੇਣਾ, ਉਹ ਨਹੀਂ ਤੁਹਾਡੀ ਬਾਡੀ ਦਾ ਸਿਸਟਮ ਐਨ ਵਧੀਆ ਰਹੂਗਾ। ਮਤਲਬ ਤੁਸੀਂ ਕਿਹੜੀ ਚੀਜ਼ ਕਿਵੇਂ ਯੂਜ਼ ਕਰਦੇ ਹੋ ਉਹ ਮੈਟਰ ਕਰਦਾ, ਨਾ ਕਿ ਮੈਟਰ ਕਰਦਾ ਵੀ ਇਹ ਫੂਡ ਹੈ ਮਾੜਾ। ਸੋ ਫੂਡ ਕੋਈ ਮਾੜਾ ਨਹੀਂ ਹੁੰਦਾ, ਖਾਣ ਦਾ ਟਾਈਮ ਹੁੰਦਾ, ਬਣਾਉਣ ਦਾ ਤਰੀਕਾ ਹੁੰਦਾ।